ਲਓ ਜੀ, ਸਰਦਾਰ ਬਲਬੀਰ ਸਿੰਘ ਜੜੀਆ ਜੀ, ਜੜੀਆ ਸੀਡ ਫਾਰਮ ਤੋਂ ਆਪਣੇ ਨਾਲ ਨੇ। ਜੜੀਆ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੜੀਆ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹਲਦੀ ਰੋਗ ਇਸ ਵਾਰ ਆਇਆ ਆ ਝੋਨੇ ਨੂੰ, ਉਹਦੇ ਕੀ ਕਾਰਨ ਰਹੇ ਇੰਨਾ ਜ਼ਿਆਦਾ ਲੋਕਾਂ ਨੂੰ ਬਹੁਤ ਸਮੱਸਿਆ ਜ਼ਿਆਦਾ ਆਈ ਜੀ?
ਜੀ ਹਾਂ, ਇਹਦਾ ਸਭ ਤੋਂ ਜਿਹੜਾ ਵੱਡਾ ਕਾਰਨ ਆ ਉਹ ਤਾਂ ਹੈਗਾ ਵੀ ਇਸ ਸਾਲ ਜਿਹੜੀਆਂ ਬਾਰਿਸ਼ਾਂ ਨੇ ਬਹੁਤ ਜ਼ਿਆਦਾ ਪਈਆਂ ਨੇ।
ਜੀ।
ਦੂਜਾ ਇਹਦਾ ਕਾਰਨ ਹੈ ਵੀ ਜਿਹੜੀ ਨਾਈਟ੍ਰੋਜਨ ਖਾਦ ਹੈ ਉਹ ਤਕਰੀਬਨ ਅਸੀਂ ਰਿਕਮੈਂਡੇਸ਼ਨ ਤੋਂ ਜ਼ਿਆਦਾ ਪਾਉਂਦੇ ਹਾਂ।
ਜੀ।
ਤੇ ਤੀਜਾ ਇਹ ਕਹਿ ਲਓ ਵੀ ਇਸ ਸਾਲ ਮੌਸਮ ਦੀ ਕਰੋਪੀ ਸੀ, ਇਸ ਕਰਕੇ ਹੈਗਾ, ਹਰ ਸਾਲ ਨਹੀਂ ਹੁੰਦਾ ਹੈਗਾ, ਤੇ ਇਸ ਸਾਲ ਵਾਕਈ ਕਿਤੇ ਕਿਤੇ ਬਹੁਤ ਜ਼ਿਆਦਾ ਹੈ।
ਜੀ, ਜੀ। ਕਿਸੇ ਖਾਸ ਕਿਸਮ ਨੂੰ ਵੀ ਇਹ ਸਮੱਸਿਆ ਆਈ ਹੈ?
ਮੇਰਾ ਖਿਆਲ ਹੈ ਕੋਈ ਵੈਰਾਈਟੀ ਹੈ ਨਹੀਂ ਜਿਹਨੂੰ ਇਹ ਨਾ ਆਉਂਦੀ ਹੋਵੇ, ਹਰ ਇੱਕ ਵੈਰਾਈਟੀ ਨੂੰ ਆਉਂਦਾ।
ਜੀ।
ਇਹ ਹੋ ਸਕਦਾ ਵੀ ਜਿਹੜੀ ਉਹ ਉਹ ਮੀਂਹ ਦੇ ਵਿੱਚ ਜਿਹੜੀ ਨਿਸਰ ਰਹੀ ਸੀਗੀ ਤੇ ਉਹ ਉਹ ਉਹਦੇ ਤੇ ਜ਼ਿਆਦਾ।
ਜੀ, ਮਾਹਿਰਾਂ ਦਾ ਇਸ ਵਾਰੀ ਕੀ ਇਹਦੇ ਬਾਰੇ ਵਤੀਰਾ ਆ ਜਾਂ ਉਹ ਉਹ ਕੀ ਕਹਿ ਰਹੇ ਨੇ ਇਹਦੇ ਬਾਰੇ?
ਹਾਂ, ਵਿਗਿਆਨੀਆਂ ਦੀ ਵੀ ਇਹੀ ਰਾਏ ਆ ਵੀ ਇਹਦੇ 'ਚ ਜਿਹੜੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਖਾਦ ਪਾਇਆ ਜਾਵੇ ਤੇ ਕਾਪਰ ਕਰਕੇ ਜਿਹੜੀ ਦਵਾਈ ਆ ਉਹਦੀ ਜਦੋਂ ਭਗੋਲੇ ਦੇ ਵਿੱਚ ਹੁੰਦੀ ਆ ਨਾ ਜੀਰੀ ਆਪਣੀ, ਉਦੋਂ ਉਹਦੀ ਸਪਰੇਅ ਕਰੀ ਜਾਵੇ ਕਾਪਰ ਦੀ।
ਜੀ। ਅੱਛਾ ਜੀ। ਕੀ ਲੱਗਦਾ ਅਗਲੀ ਵਾਰ ਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਵੀ ਆਪਾਂ ਇਹ ਚੀਜ਼ ਆਪਾਂ ਨੂੰ ਨਾ ਸਮੱਸਿਆ ਆਵੇ, ਕਿਉਂਕਿ ਕਾਰਨ ਇਹ ਆ ਲੋਕ ਖੁਆਰ ਬਹੁਤ ਜ਼ਿਆਦਾ ਹੋਏ ਆ, ਕੋਈ ਸਪਰੇਅ ਦੀ ਗਲਤੀ ਕੱਢ ਰਿਹਾ, ਕੋਈ ਕਿਸੇ ਦੀ ਕੱਢ ਰਿਹਾ, ਕੋਈ ਕਿਸੇ ਦੀ ਕੱਢ ਰਿਹਾ। ਤੁਹਾਨੂੰ ਕੀ ਲੱਗਦਾ?
ਪਰਮੇਸ਼ਰ ਦੇ ਅੱਗੇ ਅਰਦਾਸ ਕਰਦਾ ਵੀ ਅਕਾਲ ਪੁਰਖ ਜਿਹੜਾ ਮੌਸਮ ਆ ਇਸ ਤਰ੍ਹਾਂ ਦਾ ਹੋਵੇ, ਜਿਹੜਾ ਕਲਾਈਮੇਟ ਠੀਕ ਹੋਵੇ, ਜਿਹੜੇ ਕਲਾਈਮੇਟ ਦੇ ਵਿੱਚ ਬਿਮਾਰੀ ਜ਼ਿਆਦਾ ਆਉਂਦੀ ਆ ਤੇ ਕੁਦਰਤ ਪਰਮੇਸ਼ਰ ਇਹਨੂੰ ਠੀਕ ਕਰ ਸਕਦਾ। ਜਦੋਂ ਮੀਂਹ ਬਹੁਤ ਜ਼ਿਆਦਾ ਪਊਗਾ ਉੱਥੇ ਕਈ ਵਾਰੀ ਦਵਾਈਆਂ ਵੀ ਨਹੀਂ ਕੰਮ ਕਰਦੀਆਂ। ਤੇ ਹਾਂ, ਰਿਕਮੈਂਡੇਸ਼ਨ ਤੋਂ ਉੱਤੇ ਸਾਨੂੰ ਯੂਰੀਆ ਨਹੀਂ ਪਾਉਣਾ ਚਾਹੀਦਾ।
ਦਵਾਈਆਂ ਨਹੀਂ ਕੰਮ ਕਰਦੀਆਂ।
ਜਿਹੜੀ ਸਾਡੀ ਜ਼ਿਆਦਾ ਝਾੜ ਲੈਣ ਦੀ ਦੌੜ ਹੈ, ਰੇਸ ਆ, ਉਹਦੇ ਚੋਂ ਵੀ ਸਾਨੂੰ ਨਿਕਲਣਾ ਪਊਗਾ।
ਤੁਹਾਨੂੰ ਇਹ ਵੀ ਲੱਗਦਾ ਹੈ ਵੀ ਜਿਹੜੀ ਇਸ ਵਾਰੀ ਝੋਨਾ ਬਹੁਤ ਅਗੇਤਾ ਲਵਾਤਾ ਗਿਆ, ਪਹਿਲਾਂ ਹੀ ਗਵਰਨਮੈਂਟ ਨੇ ਅਨਾਉਂਸ ਕਰ ਦਿੱਤਾ ਸੀਗਾ, ਕੁਝ ਇਹਦਾ ਵੀ ਤੁਹਾਨੂੰ ਲੱਗਦਾ ਅਸਰ ਪਿਆ ਆ?
ਇਹ ਇਹਦਾ ਤਾਂ ਬਹੁਤ ਜ਼ਿਆਦਾ ਅਸਰ ਹੈ। ਸਾਡਾ ਜਿਹੜਾ ਪਾਣੀ ਹੈ ਧਰਤੀ ਦਾ ਬਹੁਤ ਤੇਜ਼ੀ ਨਾਲ ਥੱਲੇ ਜਾ ਰਿਹਾ ਹੈ।
ਜੀ।
ਤੇ ਸਾਡੇ ਕੋਲ ਪੀ ਐਸ ਛੱਬੀ ਜੀਰੀ ਇੰਨੀ ਟੌਪ ਦੀ ਹੈ ਵੀ ਤੇ ਅਸੀਂ ਜਿਹੜੀ ਪਨੀਰੀ ਹੈ ਵੀਹ ਮਈ ਤੋਂ ਲੈ ਕੇ ਵੀਹ ਜੂਨ ਤੱਕ ਬੀਜ ਸਕਦੇ ਹਾਂ।
ਜੀ।
ਤੇ ਇਹ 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 ਰਿਕਮੈਂਡੇਸ਼ਨ ਦੇ ਹਿਸਾਬ ਨਾਲ ਖਾਦ ਪਾਈਏ ਤੇ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਪਾਣੀ ਲਾਈਏ ਤੇ ਸਮੇਂ ਸਿਰ ਸਪਰੇਅ ਹੋ ਜਾਵੇ ਤੇ ਇਹਦੀ ਕਾਫੀ ਜ਼ਿਆਦਾ ਰੋਕਥਾਮ ਹੈ,
ਕਾਫੀ ਰੋਕਥਾਮ ਹੈਗੀ ਹੈ, ਬਚਾਅ ਹੋ ਸਕਦਾ ਹੈ।
ਹਾਂ, ਤੇ ਬਾਸਮਤੀ ਵੈਰਾਈਟੀਆਂ ਦੇ ਵਿੱਚ ਇਹ ਬਹੁਤ ਘੱਟ ਆਉਂਦੀ ਹੈ, ਬਲਕਿ ਆਉਂਦੀ ਹੋਈ ਨਹੀਂ, ਮੈਂ ਕਦੇ ਦੇਖੀ ਨਹੀਂ ਬਾਸਮਤੀਆਂ ਠੀਕ ਨੇ।
ਜੀ।
ਬਾਸਮਤੀ ਦੇ ਵਿੱਚ ਕਿਤੇ ਹਲਦੀ ਰੋਗ ਨਹੀਂ ਦੇਖਿਆ ਗਿਆ।
ਅ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਰਿਹਾ ਝੋਨੇ ਦਾ ਰੁਝਾਨ? ਤੁਹਾਡੇ ਇਲਾਕੇ 'ਚ ਵੀ ਇੱਧਰ ਵੀ ਆਈ ਸਮੱਸਿਆ, ਫਤਿਹਗੜ੍ਹ ਸਾਹਿਬ ਤੇ ਇੱਧਰ ਪਟਿਆਲਾ ਸਾਈਡ?
ਇਸ ਸਾਲ ਬਹੁਤ ਜ਼ਿਆਦਾ ਕੁਦਰਤ ਦੀ ਕਰੋਪੀ ਹੈ, ਹੜ੍ਹ ਆਏ ਨੇ, ਹੜ੍ਹਾਂ ਨੇ ਬੜਾ ਨੁਕਸਾਨ ਕਰਿਆ ਹੈ, ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ, ਉਹਦੇ ਕਰਕੇ ਜਿਹੜੇ ਇਸ ਸਾਲ ਜਿਹੜਾ ਸਾਡਾ ਝੋਨੇ ਦਾ ਝਾੜ ਆ ਉਹ ਪਿਛਲੇ ਸਾਲ ਨਾਲੋਂ ਬਹੁਤ ਘੱਟ ਹੈ, ਬਹੁਤ ਘੱਟ ਹੈ।
ਜੀ। ਅੱਛਾ ਜੀ।
ਹਲਦੀ ਰੋਗ ਕਿਤੇ ਕਿਤੇ ਕਿਸੇ ਕਿਸੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਪਰ ਵਿਸ਼ਵ ਪੱਧਰ ਦੇ ਵਿੱਚ ਅਸੀਂ ਦੇਖਦੇ ਹਾਂ ਤਾਂ ਉਹ ਮੰਨਿਆ ਜਾਂਦਾ ਵੀ ਜਿਹੜੇ ਸਾਲ ਇਹ ਰੋਗ ਆਉਂਦਾ ਉਸ ਸਾਲ ਸਾਡਾ ਐਵਰੇਜ ਝਾੜ ਜ਼ਿਆਦਾ ਆਉਂਦਾ, ਪਰ ਇਸ ਸਾਲ ਥੋੜ੍ਹਾ ਜ਼ਿਆਦਾ ਨੁਕਸਾਨ ਹੈਗਾ। ਕਿਤੇ ਕਿਤੇ ਤਾਂ ਜਦੋਂ ਹਵਾ ਚੱਲਦੀ ਸੀ, ਹਨੇਰੀ ਆਉਂਦੀ ਸੀ ਨਾ ਜੀ, ਉਹ ਇਸ ਤਰ੍ਹਾਂ ਲੱਗਦੀ ਸੀ ਵੀ ਹਲਦੀ ਰੰਗੀ ਹਨੇਰੀ ਆ ਰਹੀ ਆ, ਹਵਾ ਨਾਲ ਇੰਨਾ ਉੱਡਦੀ ਸੀ। ਕਿਤੇ ਕਿ
ਝਾੜ ਕਿੱਥੇ ਰਹਿ ਜੂਗਾ ਐਤਕੀ?
ਇੱਕੀ ਦਾ ਝਾੜ ਆ ਤਕਰੀਬਨ ਪੱਚੀ ਕੁ ਦੇ ਲਗਭਗ ਕਿਸਾਨਾਂ ਦਾ ਜਿਹੜੇ ਕੱਟੀ ਆ ਉਹ ਆ ਰਹੀ ਹੈ ਅਗੇਤੀ ਦਾ, ਤੇ ਹੋ ਸਕਦਾ ਅੱਗੇ ਜਿਹੜਾ ਝਾੜ ਆ ਉਹ ਤੀਹ ਤੇ ਉੱਤੇ ਵੀ ਜਾ ਸਕਦਾ,
ਅਗੇਤੀ ਦਾ। ਠੀਕ ਆ, ਥੋੜਾ ਸੁਧਰ ਸਕਦਾ ਜਿਹੜੇ ਫਿਰ ਪਿਛੇਤੇ ਲੱਗੇ ਨੇ।
ਸੁਧਰ ਸਕਦਾ। ਹਾਂ, ਪਹਿਲੇ ਸਾਲਾਂ 'ਚ ਅਸੀਂ ਦੇਖਿਆ ਵੀ ਪੈਂਤੀ ਚਾਲੀ ਕੁਇੰਟਲ ਤੱਕ ਵੀ ਕਿਤੇ ਕਿਤੇ ਖੇਤਾਂ 'ਚ ਚਲੇ ਜਾਂਦੇ, ਬੱਤੀ ਤੇਤੀ ਕੁਇੰਟਲ ਦੀ ਐਵਰੇਜ ਆ ਜਾਂਦੀ।
ਸਿੱਧੀ ਬਿਜਾਈ ਦਾ ਕੀ ਹਾਲ ਰਿਹਾ ਆ? ਸਿੱਧੀ ਬਿਜਾਈ 'ਚ ਇਹ ਸਮੱਸਿਆ ਆਈ ਹੈ
ਆਪਣੇ ਫਾਰਮ ਦੇ ਉੱਤੇ ਆਪਾਂ ਨੇ ਸਿੱਧੀ ਬਿਜਾਈ ਕਾਫੀ ਕਰੀ ਹੈ ਤੇ ਉਹਦੇ 'ਚ ਕੋਈ ਪ੍ਰੋਬਲਮ ਹੈ ਨਹੀਂ, ਨਹੀਂ ਆਈ।
ਜੀ? ਨਹੀਂ ਆਈ। ਠੀਕ ਹੈ।
ਉਹਦੇ 'ਚ ਵੀ ਆ ਸਕਦੀ ਹੈ ਜੇ ਅਸੀਂ ਪਾਣੀ ਜ਼ਿਆਦਾ ਪਾਵਾਂਗੇ, ਰਿਕਮੈਂਡੇਸ਼ਨ ਤੋਂ ਉੱਤੇ ਅਸੀਂ ਖਾਦ ਪਾਵਾਂਗੇ ਤਾਂ ਉੱਥੇ ਵੀ ਆ ਸਕਦੀ ਹੈ।
ਅੱਛਾ ਜੀ, ਸਿੱਧੀ ਬਿਜਾਈ ਦਾ ਥੋੜਾ ਜਿਹਾ ਇਹ ਪਲੱਸ ਪੁਆਇੰਟ ਤਾਂ ਰਹਿੰਦਾ ਹੀ ਆ ਆਪਾਂ ਨੂੰ।
ਹਾਂ, ਸਿੱਧੀ ਬਿਜਾਈ ਦੇ ਵਿੱਚ ਇਹ ਆ ਵੀ ਸਾਡੀ ਜਿਹੜੀ ਜ਼ਮੀਨ ਦੀ ਹੈਲਥ ਹੈ ਉਹ ਬਹੁਤ ਚੰਗੀ ਬਣਦੀ ਆ, ਸਾਡੀ ਜ਼ਮੀਨ 'ਚ ਗੰਡੋਏ ਬਹੁਤ ਪੈਦਾ ਹੁੰਦੇ ਨੇ। ਜਿਹੜੀ ਅਸੀਂ ਅਗਲੀ ਫਸਲ ਲਾਉਂਦੇ ਹਾਂ ਉਹਦਾ ਵੀ ਝਾੜ ਵੱਧਦਾ, ਜਾਣੀ ਕਣਕ ਵਗੈਰਾ ਕੋਈ ਵੀ ਫਸਲ ਲਾਓ ਉਹਦਾ ਜਿਹੜਾ ਝਾੜ ਹੈ ਡਾਇਰੈਕਟ ਸੋਇੰਗ ਵਾਲੀ ਜਗ੍ਹਾ ਦੇ ਉੱਤੇ ਜ਼ਿਆਦਾ ਆਉਂਦਾ ਕੱਦੂ ਵਾਲੀ ਨਾਲੋਂ।
ਅੱਛਾ ਜੀ, ਸੋ ਸਿੱਧੀ ਬਿਜਾਈ ਇੱਕ ਬਦਲ ਵਧੀਆ ਹੈਗਾ ਆ। ਤੁਹਾਨੂੰ ਇਹ ਕਿ ਲੱਗਦਾ ਨਹੀਂ ਵੀ ਆਪਾਂ ਨੂੰ ਸਿੱਧੀ ਬਿਜਾਈ ਜਿਹੜੀ ਆ ਉਹਨੂੰ ਪ੍ਰਫੁੱਲਤ ਕਰਨ ਲਈ ਯਤਨ ਥੋੜੇ ਹੋ ਰਹੇ ਆ?
ਹਾਂ,
ਤੁਹਾਨੂੰ ਨਹੀਂ ਲੱਗਦਾ ਵੀ ਥੋੜੇ ਹੋਰ ਹੋਣੇ ਚਾਹੀਦੇ ਤਾਂ ਕਿ ਸਿੱਧੀ ਬਿਜਾਈ ਦਾ ਰਕਬਾ ਵਧੇ ਪੰਜਾਬ 'ਚ?
ਇਹ I A R ਨੇ ਨਾ ਦੋ ਨਵੀਆਂ ਵੈਰਾਈਟੀਆਂ ਕੱਢੀਆਂ ਨੇ ਜੀ, ਜਿਹੜੀ ਪੂਸਾ ਬਾਸਮਤੀ ਉੱਨੀ ਪਚਾਸੀ, ਪੂਸਾ ਬਾਸਮਤੀ ਉੱਨੀ ਨਵਾਸੀ। ਉਹਨਾਂ ਦੇ ਉੱਤੇ ਇੱਕ ਮੈਜਾ ਥਾਪਰ ਕਰਕੇ ਦਵਾਈ ਆ, ਉਹਦੀ ਸਪਰੇਅ ਹੋ ਜਾਂਦੀ ਆ। ਜ਼ਿਆਦਾ ਜਿਹੜੀ ਪ੍ਰੋਬਲਮ ਸਿੱਧੀ ਬਿਜਾਈ ਚ ਆਉਂਦੀ ਆ ਉਹ ਨਦੀਨਾਂ ਦੀ ਆਉਂਦੀ ਆ। ਇਹ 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 ਨਾ ਇਸ ਦਵਾਈ ਨਾਲ ਤਕਰੀਬਨ ਸਾਡੇ ਨਦੀਨ ਬੜੇ ਚੰਗੀ ਤਰ੍ਹਾਂ ਕਾਬੂ ਆਉਂਦੇ ਨੇ।
ਜੀ।
ਆਪਣੇ ਫਾਰਮ ਤੇ ਆਪਾਂ ਵੱਟਾਂ ਤੇ ਵੀ ਲਾਈ ਆ, ਸਿੱਧੀ ਬਿਜਾਈ ਵੀ ਕਰੀ ਆ, ਦੋਨੇ ਹੀ ਬੜੇ ਕਾਮਯਾਬ। ਜਿਹੜੀ ਮੇਰੀ ਉਹ ਸਿੱਧੀ ਬਿਜਾਈ ਆ ਵੱਟਾਂ ਦੇ ਉੱਤੇ ਮੈਂ ਐਤਕੀ ਲਾਈ ਆ, ਜਿਹੜੀ ਸਿੱਧੀ ਬਿਜਾਈ ਕਰੀ ਆ ਮਸ਼ੀਨ ਨਾਲੇ, ਉਹ ਸਰਦਾਰ ਕਾਹਨ ਸਿੰਘ ਪੰਨੂ ਜਿਹੜੇ I S ਅਫਸਰ ਨੇ, ਆਪਣੇ ਐਗਰੀਕਲਚਰ ਸੈਕਟਰੀ ਆਏ ਨੇ ਪੰਜਾਬ ਦੇ, ਹੋਰ ਵੀ ਉਹਨਾਂ ਨੇ ਅਹਿਮ ਅਹੁਦਿਆਂ ਤੇ ਕੰਮ ਕਰਿਆ, ਮੈਂ ਉਹਨਾਂ ਦੇ ਕਹਿਣ ਤੇ ਲਾਈ ਆ।
ਅੱਛਾ ਜੀ।
ਉਹ ਮੇਰਾ ਖੇਤ ਆ ਜਿਹੜਾ ਪ੍ਰਦਰਸ਼ਨੀ ਪਲਾਟ ਹੈ, ਬਹੁਤ ਸ਼ਾਨਦਾਰ ਖੜੀ ਆ, ਉਹ ਮੈਂ ਉੱਨੀ ਨਵਾਸੀ ਲਾਈ ਆ, ਜਿਹੜੀ I R ਨੇ ਪੂਸਾ ਬਾਸਮਤੀ ਗਿਆਰਾਂ ਸੌ ਇੱਕੀ ਦਾ ਬਦਲ ਹੈ।
ਅੱਛਾ ਜੀ, ਸੋ ਸਿੱਧੀ ਬਿਜਾਈ ਇੱਕ ਬਦਲ ਬਹੁਤ ਵਧੀਆ ਆ, ਪਰ ਉਹਦਾ ਇੱਕੋ ਹੀ ਹੁੰਦਾ ਹੈ ਕਿ ਜੀ ਨਦੀਨ ਬਹੁਤ ਨੇ, ਨਦੀਨ ਬਹੁਤ ਨੇ, ਪਰ ਉਹਦੇ ਫਾਇਦਿਆਂ ਨੂੰ ਨੈਗਲੈਕਟ ਕਰ ਦਿੱਤਾ ਜਾਂਦਾ ਹੈ
ਨਦੀਨਾਂ ਦੇ ਉੱਤੇ ਹੁਣ ਬੜੀ ਸ਼ਾਨਦਾਰ ਜਿਹੜੀ ਦਵਾਈ ਮੈਂ ਤੁਹਾਨੂੰ ਦੱਸਿਆ ਨਾ ਮੈਜਾ ਥਾਪਰ, ਉਹ ਆ ਗਈ।
ਜੀ।
ਉਹਦੇ ਨਾਲ ਜਿਹੜੇ ਨਦੀਨ ਨੇ ਸਾਡੇ ਤਕਰੀਬਨ ਬਹੁਤ ਜ਼ਿਆਦਾ ਨਦੀਨ ਜਿਹੜੇ ਕੰਟਰੋਲ ਆ ਜਾਂਦੇ।
ਘੱਟ ਆ ਰਿਹਾ ਹੁਣ।
ਹਾਂ, ਉਹ ਬਹੁਤ ਸੋਹਣੇ ਰਿਜ਼ਲਟ ਨੇ ਉਸ ਦਵਾਈ ਦੇ।
ਅੱਛਾ ਜੀ,
ਉਹ ਸਿਰਫ ਇਹਨਾਂ ਦੋ ਦਵਾਈਆਂ ਦੇ ਉੱਤੇ ਹੁੰਦੀ ਆ, ਸੌਰੀ ਦੋਨਾਂ ਵੈਰਾਈਟੀਆਂ ਦੇ ਉੱਤੇ ਆ, ਪੂਸਾ ਬਾਸਮਤੀ ਉੱਨੀ ਪਚਾਸੀ, ਪੂਸਾ ਬਾਸਮਤੀ ਉੱਨੀ ਨਵਾਸੀ। ਜੇ ਹੋਰ ਕਿਸੇ ਵੈਰਾਈਟੀ ਦੇ ਉੱਤੇ ਤਾਂ ਉਹਦੇ ਨਾਲ ਝੋਨਾ ਮਰ ਜੂਗਾ ਸਾਡਾ।
ਤੇ ਵੈਸੇ ਤਾਂ ਚਲੋ ਮੌਸਮ ਦੀ ਮਾਰ ਰਹੀ, ਸਮੱਸਿਆ ਬਹੁਤ ਆਈ, ਪਰ ਕੀ ਲੱਗਦਾ ਆ ਉਹ ਕਿਹੜੀਆਂ ਵੈਰਾਈਟੀ ਆ ਜਿਹੜੀਆਂ ਇੱਕ ਦੋ ਵੀ ਜਿਹੜੀਆਂ ਕਾਫੀ ਕਾਮਯਾਬ ਹੋ ਕੇ ਨਿਕਲੀਆਂ ਨੇ ਇਹਦੇ ਵਿੱਚੋਂ ਐਸ ਮੌਸਮ ਚੋਂ ਵੀ?
ਜਿਵੇਂ ਸਾਡੀ ਜਿਹੜੀ ਪੀ ਆਰ ਇੱਕ ਸੌ ਛੱਬੀ ਝੋਨਾ ਹੈਗਾ, ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਰਕਬਾ ਇਸ ਵੈਰਾਈਟੀ ਹੇਠ ਹੈ।
ਹਾਂਜੀ,
ਇਹਦੇ ਨਾਲ ਪਾਣੀ ਵੀ ਬਹੁਤ ਬਚਦਾ, ਇਹਦਾ ਝਾੜ ਵੀ ਤਕਰੀਬਨ ਤੀਹ ਪੈਂਤੀ ਕੁਇੰਟਲ ਪਿਛਲੇ ਸਾਲਾਂ 'ਚ ਆਉਂਦਾ ਰਿਹਾ, ਇਸ ਸਾਲ ਥੋੜ੍ਹਾ ਘੱਟ ਹੈ।
ਇਸ ਵਾਰ ਘੱਟ ਘੱਟ ਆ ਜਾਊਗਾ ਥੋੜਾ ਜਿਹਾ।
ਹਾਂ, ਕੁਦਰਤੀ ਕਰੋਪੀ ਹੈ।
ਠੀਕ ਹੈ ਜੀ, ਠੀਕ ਆ। ਤੇ ਜੜੀਆ ਸਾਹਿਬ, ਨੈਕਸਟ ਜਿਹੜਾ ਹੈਗਾ ਆ ਉਹ ਕਣਕ ਦਾ ਸੀਜ਼ਨ ਆ ਰਿਹਾ ਆ ਆਪਣੇ, ਤੇ ਕਣਕ ਦੇ ਵਿੱਚ ਕਿਹੜੀ ਵੈਰਾਈਟੀ ਸਭ ਤੋਂ ਵਧੀਆ ਲੱਗਦਾ? ਨਵੀਂ ਕੋਈ ਵੈਰਾਈਟੀ ਆਈ ਆ?
ਸਾਡੀ ਪੰਜਾਬ ਖੇਤੀ ਯੂਨੀਵਰਸਿਟੀ ਦੀ ਕਣਕ ਦੇ ਉੱਤੇ ਬਹੁਤ ਕੰਮ ਕਰ ਰਹੀ ਹੈ, ਇੰਨਾ ਕੰਮ ਕਰੀ ਹੈ ਵੀ ਸਾਡੀ ਯੂਨੀਵਰਸਿਟੀ ਵੈਸੇ ਵੀ ਇੰਡੀਆ ਦੇ ਵਿੱਚ ਪਹਿਲੇ ਨੰਬਰ ਤੇ ਹੈ ਤੇ ਕਣਕ ਦੇ ਵਿੱਚ ਵੀ ਅਸੀਂ ਪਹਿਲੇ ਨੰਬਰ ਤੇ ਇੰਡੀਆ ਦੇ ਵਿੱਚ। ਸਾਡੀ ਜਿਹੜੀ P B W ਅੱਠ ਸੌ ਛੱਬੀ ਵੈਰਾਈਟੀ ਆ, ਉਹ ਸਾਰੇ ਇੰਡੀਆ ਦੇ ਵਿੱਚ ਬੀਜੀ ਜਾ ਰਹੀ ਹੈ। ਪਿਛਲੇ ਸਾਲ ਅੱਠ ਸੌ ਛੱਬੀ ਰੇਟ ਪੰਜਾਬ ਦੇ ਸਭ ਤੋਂ ਜ਼ਿਆਦਾ ਰਕਬਾ ਸੀ। ਇਸ ਸਾਲ ਯੂਨੀਵਰਸਿਟੀ ਨੇ ਅੱਠ ਸੌ ਬਹੱਤਰ ਕਰਕੇ ਨਵੀਂ ਵੈਰਾਈਟੀ ਦਿੱਤੀ ਹੈ। ਉਹਦਾ ਜਿਹੜਾ ਝਾੜ ਹੈ ਚਾਲੀ ਕਿਲੋ ਪਹਿਲੀ ਨਾਲੋਂ ਵੀ ਜ਼ਿਆਦਾ ਹੈ। ਕੁਦਰਤੀ ਆਫਤਾਂ ਦਾ ਮੁਕਾਬਲਾ ਕਰਦੀ ਹੈ। ਉਹਦੇ ਜਿਹੜੀ ਦਾਣੇ ਦੀ ਕੁਆਲਿਟੀ ਬੜੀ ਬਿਹਤਰ ਹੈ ਤੇ ਡਿੱਗਦੀ ਨਹੀਂ ਹੈ ਤੇ ਕੀੜੇ ਤੇ ਬਿਮਾਰੀਆਂ ਦਾ ਵੀ ਟਾਕਰਾ ਕਰਦੀ ਹੈ।
ਅੱਛਾ ਜੀ, ਠੀਕ ਆ। ਸੋ ਜੜੀਆ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਵਿਚਾਰਾਂ ਦੀ ਸਾਂਝ ਪਾਈ ਆ। ਬਾਕੀ ਦੋਸਤੋ, ਜੜੀਆ ਸਾਹਿਬ ਦਾ ਨੰਬਰ ਡਿਸਪਲੇ ਕਰ ਰਿਹਾ ਹੈ ਜੀ ਵੀਡੀਓ ਦੇ ਥੱਲੇ, ਤੇ ਕਣਕ ਦਾ ਕੋਈ ਵੀ ਸੀਡ ਤੁਹਾਨੂੰ ਚਾਹੀਦਾ ਆ ਤਾਂ ਉਹ ਤੁਸੀਂ ਜੜੀਆ ਸਾਹਿਬ ਨਾਲ ਫੋਨ ਕਰਕੇ ਇਹਨਾਂ ਨਾਲ ਤੁਸੀਂ ਰਾਬਤਾ ਕਰ ਲਓ ਤੇ ਇਹਨਾਂ ਦੇ ਕੋਲੋਂ ਤੁਸੀਂ ਬੁਕਿੰਗ ਕਰਾ ਸਕਦੇ ਆ। ਬਹੁਤ ਬਹੁਤ ਧੰਨਵਾਦ।